ਦਲਬੀਰ ਸਿੰਘ ਗਿੱਲ ਨੇ ਬਹੁਤ ਵੱਡੇ ਖੁਲਾਸੇ ਕੀਤੇ ਨੇ। ਉਹ ਕਹਿੰਦੇ ਪਏ ਨੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਜਿਤਾਉਣ ਵਾਸਤੇ ਝੂਠ ਦੀ ਰਾਜਨੀਤੀ ਕਰਨੀ ਪਈ ਸੀ। ਕੀ ਕਹਿਣਾ ਚਾਹੁੰਦੇ ਇਸ ਤੇ?
ਦੇਖੋ, ਮੈਂ ਕਹਿਣਾ ਚਾਹੁੰਦਾ ਕਿ ਇਹ ਚੀਜ਼ਾਂ ਸਾਨੂੰ ਤਾਂ ਬਹੁਤ ਪਹਿਲਾਂ ਪਤਾ ਸੀ।
ਜੀ।
ਉਹ ਬੋਹੜ ਦੇ ਹੇਠਾਂ ਕਈ ਵਾਰ ਬੰਦੇ ਨੂੰ ਚੀਜ਼ਾਂ ਛਾਂ ਇੰਨੀ ਹੁੰਦੀ ਹੈ ਕਿ ਉਹ ਬੰਦਾ ਰੁੱਖ ਸੁੱਕ ਜਾਂਦਾ। ਸੋ ਓਨਾ ਚਿਰ ਉਹਨਾਂ ਦੀ ਸੋਚ ਜਿਹੜੀ ਸੀ ਕੁਲਬੀਰ ਉਹਨਾਂ ਦੀ, ਮੇਰਾ ਖਿਆਲ ਛੋਟੀ ਹੋਈ ਸੀ। ਸੋ ਉਹਨਾਂ ਦੀ ਘਰੇਲੂ ਲੜਾਈ ਹੈ। ਮੈਂ ਤੇ ਇਹ ਕਹਿਣਾ ਚਾਹੂੰਗਾ, ਅੰਮ੍ਰਿਤਸਰ ਦੇ ਵਿਕਾਸ ਵਾਸਤੇ ਜਿਹੜੀ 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 ਲੜਾਈ ਆ, ਉਹ ਬੇਸਿਕਲੀ ਇਲੈਕਸ਼ਨ ਦੀ ਹੋਣੀ ਚਾਹੀਦੀ, ਮੋਦੀ ਨੂੰ ਲਾਹੁਣ ਦੀ ਹੋਣੀ ਚਾਹੀਦੀ ਆ। ਇਹ ਚੀਜ਼ਾਂ ਤੇ ਹਰ ਇੱਕ ਨੇ ਆਪਣਾ ਨਫ਼ਾ ਨੁਕਸਾਨ ਵੇਖ ਕੇ ਇੱਧਰ ਉੱਧਰ ਜਾਣਾ ਆਉਣਾ ਹੁੰਦਾ। ਇਹਦੇ 'ਚ ਮੈਂ ਬਹੁਤੀ ਗੱਲ ਨਹੀਂ ਕਹਿਣੀ ਚਾਹੁੰਦਾ, ਪਰ ਮੈਂ ਤੇ ਇੱਕੋ ਗੱਲ ਕਰੂੰਗਾ, ਇਸ ਵੇਲੇ ਕਨਸਟੀਟਿਊਸ਼ਨ ਖਤਮ ਹੋ ਰਿਹਾ, ਉਹਦੀ ਲੜਾਈ ਅਸੀਂ ਲੋਕਾਂ 'ਚ ਲੈ ਕੇ ਜਾਣੀ ਆ। ਆਹ ਜਿਹੜੀ ਸਰਕਾਰ, ਜਿਹੜੀ ਤਾਨਾਸ਼ਾਹ ਸਰਕਾਰ ਆ, ਉਹਨੂੰ ਲਾਹੁਣ ਦੀ ਆਪਾਂ ਲੋਕਾਂ ਨੇ ਲੜਾਈ ਲੜਨੀ ਆ।
ਲੇਕਿਨ ਉਹਨਾਂ ਦਾ ਇਹ ਵੀ ਕਹਿਣਾ, ਕਹਿੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਵਰਕਰ ਨੇ ਜਾਂ ਉਹਨਾਂ ਅਧਿਕਾਰੀਆਂ ਦੇ ਡੋਪ ਟੈਸਟ ਵੀ ਹੋਣੇ ਚਾਹੀਦੇ। ਬੜੀ ਮੋਟੀ ਫੀਮ ਜਿਹੜੇ ਆ ਉਹ ਖਾਂਦੇ ਹੋਏ ਉਹਨਾਂ ਨੇ ਡੋਪ ਟੈਸਟਾਂ ਜਾਣਗੇ।
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੇ ਆਪਾਂ ਅੱਜ ਬਾਹਰ ਜਾ ਕੇ ਗੱਲਾਂ ਵੀ ਕੀਤੀਆਂ, ਪਹਿਲੋਂ ਵੀ ਗੱਲਾਂ ਰੱਖ ਦੇਣੀਆਂ ਚਾਹੀਦੀਆਂ ਸੀ। ਦੇਖੋ, ਧਰਮ ਦਾ ਮਾਮਲਾ ਆ, ਜਿਹੜਾ ਬੰਦਾ ਇਹੋ ਜਿਹਾ ਕੋਈ ਕੰਮ ਕਰਦਾ ਉਹਨੂੰ ਆਪ ਹੀ ਪਿੱਛੇ ਹੋ ਜਾਣਾ ਚਾਹੀਦਾ, ਉਹਨੂੰ ਗੁਰੂ ਘਰ ਇਹ ਕੰਮ ਕਰਕੇ ਨਹੀਂ ਜਾਣਾ ਚਾਹੀਦਾ।
ਲੇਕਿਨ ਅੱਜ BJP ਦੀ ਇੱਕ ਰੈਲੀ ਦੇ ਵਿੱਚ ਇੱਕ ਕਿਸਾਨ ਦੀ ਵੀ ਮੌਤ ਹੋਈ ਹੈ। ਕੀ ਲੱਗਦਾ ਹੈ ਕਿ BJP ਜਿਹੜੀ ਹੈ ਖੁੰਖਾਰ ਰੂਪ ਧਾਰਦੀ ਹੋਈ ਨਜ਼ਰ ਆ ਰਹੀ ਹੈ? ਧੱਕਾ ਮਾਰਿਆ ਗਿਆ, ਉਸ ਤੋਂ ਬਾਅਦ ਉਹਦੀ ਮੌਤ ਹੋਈ ਹੈ ਜੀ।
ਵੇਖੋ, ਇਹਦੇ ਵਿੱਚ BJP 'ਚ ਕੁਝ ਐਸੇ ਅਨਸਰ ਆ ਚੁੱਕੇ ਨੇ ਜਿਹੜੇ ਆਉਣ ਵਾਲੇ ਸਮਾਂ 'ਚ ਮਾਹੌਲ ਖਰਾਬ ਕਰਨਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨਾਂ ਤੋਂ ਬਚੋ, ਕਿਉਂਕਿ ਉਹਨਾਂ ਨੂੰ ਕਿਸੇ ਦੀ ਜਾਨ ਦੀ ਪਰਵਾਹ ਨਹੀਂ। ਇਹ ਪਰਦੇਸੀ ਆਏ, ਇਹਨਾਂ ਚਲੇ ਜਾਣਾ ਆ, ਆਪਾਂ ਇੱਥੇ ਰਹਿਣਾ ਆ। ਤੇ ਜਿਹੜੇ ਲੋਕ ਅੰਮ੍ਰਿਤਸਰ ਵਾਲੇ ਵੀ ਇਹਨਾਂ ਦੇ ਨਾਲ ਲੱਗੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਘੱਟੋ ਘੱਟ ਤੁਸੀਂ ਆਪਣੇ ਲੋਕਾਂ ਦਾ ਖਿਆਲ ਤੇ ਰੱਖੋ, ਘੱਟੋ ਘੱਟ ਤੁਸੀਂ ਇਹ ਚੀਜ਼ ਤੇ ਰੱਖੋ, ਪੰਜਾਬੀਆਂ ਦੀ ਕਿਹੜੀ ਕੌਮ ਸੀ, ਤੁਸੀਂ ਕਿਹੜੀ ਸੋਚ ਦੇ ਮਗਰ ਲੱਗ ਗਏ ਜੇ? ਘੱਟੋ ਘੱਟ ਪੰਜਾਬ ਜਿਹੜੇ ਖਾਸ ਕਰ ਜਿਹੜੇ ਸਰਦਾਰ ਤੁਰੇ ਫਿਰਦੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਘੱਟੋ ਘੱਟ ਯਾਰ ਤੁਸੀਂ ਤੇ ਸੋਚੋ, ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਆ। ਅੱਜ ਕਿੱਥੇ ਕਿਸਾਨ ਸਾਡਾ ਬਾਰਡਰਾਂ ਤੇ ਬੈਠਾ ਆ, 700 ਮੌਤ ਹੋ ਗਈ ਕਿਸਾਨ ਮਜ਼ਦੂਰ। ਐਸੈਂਸ਼ੀਅਲ ਕਮੋਡਿਟੀ ਐਕਟ ਲੜਾਈ ਪਤਾ ਕਿਹਦੀ ਲੜੀ ਕਿਸਾਨ ਨੇ? ਜਿਹਦੇ ਕੋਲ ਜ਼ਮੀਨਾਂ ਨਹੀਂ ਗੀਆਂ, ਸ਼ਹਿਰੀਆਂ ਦੀ ਲੜਾਈ, ਜਿਹਨਾਂ ਨੂੰ ਮਹਿੰਗੇ ਭਾਅ ਦਾ ਸਮਾਨ ਮਿਲਣਾ ਸੀ।
ਜ਼ਮੀਨ ਬਿਲਕੁਲ।
ਅੱਜ ਉਹ ਲੋਕ ਅਸੀਂ ਮਗਰ ਨਾਅਰੇ ਮਾਰਦੇ ਫਿਰਦੇ ਆ। ਬੜੇ ਅਫਸੋਸ ਦੀ ਗੱਲ ਹੈ, ਪੰਜਾਬ ਇਦਾਂ ਦਾ ਨਹੀਂ ਸੀ ਜਿੱਦਾਂ ਦਾ ਬਣ ਗਿਆ। ਬਾਬੇ ਨਾਨਕ ਦੀ ਜਿਹੜੀ ਸੰਦੇਸ਼ ਸੀ ਉਹ ਇਦਾਂ ਦਾ ਨਹੀਂ ਸੀ।
ਲੇਕਿਨ ਕਾਫਲਾ ਕਾਫੀ ਲੰਮਾ ਹੁੰਦਾ ਜਾ ਰਿਹਾ ਗੁਰਜੀਤ ਸਿੰਘ ਔਜਲਾ ਦਾ। ਕੀ ਲੱਗਦਾ ਹੈ ਕਿ ਇਸ ਵਾਰ ਰਿਕਾਰਡ ਤੋੜ ਜਿੱਤ ਜਿਹੜੀ ਆ ਉਹ ਨਜ਼ਰ ਆਉਂਦੀ ਹੋਈ ਨਜ਼ਰ ਆ ਰਹੀ ਹੈ ਜੀ?
ਮੈਂ ਕਦੀ ਵੀ ਇਹਨਾਂ ਚੀਜ਼ਾਂ 'ਚ ਹੰਕਾਰ ਨਹੀਂ ਕਰਦਾ, ਰੱਬ ਤੋਂ ਡਰ ਕੇ ਰਹਿਣ ਵਾਲੇ ਬੰਦੇ ਆ। ਇਹ ਲੋਕਾਂ ਨੇ ਤੈਅ ਕਰਨਾ, ਪਰ ਜਿਹੜੀ ਖੁਸ਼ੀ ਮਨ 'ਚ ਆ, ਇਹਦੇ ਨਾਲ ਸਾਡੇ ਹੌਸਲੇ ਜ਼ਰੂਰ ਬੁਲੰਦ ਹੁੰਦੇ ਆ ਕਿ ਜਿੱਦਾਂ ਲੋਕ ਪਿਆਰ ਕਰਦੇ ਆ, ਜਿੱਦਾਂ ਲੋਕ ਆ ਕੇ ਥਾਪੜਾ ਦਿੰਦੇ ਆ, ਸਭ ਕੁਝ ਕਰਦੇ ਆ, ਸੋ ਉਹ ਚੀਜ਼ ਜ਼ਰੂਰ ਮਹਿਸੂਸ ਹੁੰਦੀ ਆ। ਬਾਕੀ ਮੈਂ ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰੂੰਗਾ ਕਿ ਸਭ ਕੁਝ ਵੇਖ ਕੇ ਵੋਟ ਪਾਇਓ। ਅੱਜ ਕੱਲ੍ਹ ਬੜੇ ਤਰ੍ਹਾਂ ਦੇ ਵਪਾਰੀ ਹੈ, ਬੜੇ ਤਰ੍ਹਾਂ ਦੀ ਦੁਨੀਆ ਆ, ਝੂਠ ਬਹੁਤ ਵੇਚਿਆ ਜਾ ਰਿਹਾ, ਤੇ ਸੱਚ ਦੀ ਜ਼ਰੂਰ ਪਛਾਣ ਕਰਿਓ।
ਠੀਕ, thank you. ਲਗਾਤਾਰ ਹੀ ਪਿਆਰ ਮਿਲਦਾ ਹੈ ਦੁਬਾਰਾ ਤੋਂ ਨਜ਼ਰ ਆ ਰਿਹਾ। ਕੀ ਕਹਿਣਾ ਚਾਹੋਗੇ ਖਾਸ ਤੌਰ ਤੇ ਆਪਣੇ ਵਾਰਡ ਦੇ ਲੋਕਾਂ ਦਾ?
ਨਹੀਂ, ਮੈਨੂੰ ਮਹਿਸੂਸ ਹੋ ਰਿਹਾ ਹੈ ਕਿ ਹਲਕਾ ਵੈਸਟ ਪੰਜਾਬ ਤੋਂ ਸਭ ਤੋਂ ਬੈਸਟ।
ਜੀ।
ਇਹ ਹਲਕੇ ਦੇ ਲੋਕਾਂ ਨੇ ਇਹ ਪ੍ਰਣ ਕਰ ਲਿਆ ਔਰ ਇਹ ਮਨ 'ਚ ਧਾਰ ਲਿਆ ਕਿ ਇੱਥੇ ਸਾਰੀਆਂ ਪਾਰਟੀਆਂ ਦੀ ਜ਼ਮਾਨਤਾਂ ਜ਼ਬਤ ਹੋਣੀਆਂ ਹੀ ਔਰ ਹਲਕਾ ਵੈਸਟ ਨੰਬਰ 1 ਆਣਾ ਹੈ। ਔਰ ਹਲਕਾ ਵੈਸਟ ਦੇ ਵਿੱਚ ਨਾ ਅਕਾਲੀ ਦਲ, ਨਾ BJP, ਨਾ ਆਮ ਆਦਮੀ, ਇੱਥੇ ਕਾਂਗਰਸ ਪਾਰਟੀ ਹੈਗੀ ਹੈ, ਕਾਂਗਰਸ ਪਾਰਟੀ ਰਹੇਗੀ ਔਰ ਗੁਰਜੀਤ ਔਜਲਾ ਜਿੰਦਾਬਾਦ ਹੈਗਾ, ਜਿੰਦਾਬਾਦ ਰਹੇਗਾ।
ਡਾਕਟਰ ਸਾਹਿਬ, ਤਲਬੀਰ ਸਿੰਘ ਗਿੱਲ ਵੱਲੋਂ ਬਹੁਤ ਖੁਲਾਸੇ ਕੀਤੇ ਗਏ ਨੇ। ਉਹ ਕਹਿੰਦੇ ਕਿ ਮਜੀਠੇ ਹਲਕੇ ਦੇ ਵਿੱਚ ਮਜੀਠੀਏ ਨੂੰ ਜਿਤਾਉਣ ਵਾਸਤੇ ਬੜਾ ਝੂਠ ਦੀ ਰਾਜਨੀਤੀ ਜਿਹੜੀ ਸਾਨੂੰ ਕਰਨੀ ਪਈ। ਕਿਸ ਤਰ੍ਹਾਂ ਵੇਖਦੇ ਹੋ ਹੁਣ ਜਿਹੜੀ ਆ ਬਿੱਲੀ ਜਿਹੜੀ ਥੈਲੇ ਚੋਂ ਬਾਹਰ ਆਉਂਦੀ ਨਜ਼ਰ ਆ ਰਹੀ ਹੈ?
ਬਈ ਝੂਠ ਕੌਣ ਬੋਲਦਾ ਰਿਹਾ? ਇਹ ਤਲਬੀਰ ਗਿੱਲ ਬੋਲਦਾ ਰਿਹਾ ਝੂਠ ਉੱਥੇ? ਜੇ ਬੋਲਦਾ ਰਿਹਾ, ਮਾਫੀ ਮੰਗੇ ਪਹਿਲੇ ਕਿ ਮੈਂ ਪਹਿਲੇ ਝੂਠ ਬੋਲਦਾ ਰਿਹਾ ਤੇ ਹੁਣ ਸੱਚ ਬੋਲ ਲੈ, ਕੀ ਫਰਕ ਪੈਂਦਾ?
ਲੇਕਿਨ ਉਹਨਾਂ ਵੱਲੋਂ ਇੱਕ ਹੋਰ ਖੁਲਾਸਾ ਕੀਤਾ ਗਿਆ, ਕਹਿੰਦੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਨੇ ਬੜੀ ਮੋਟਾ ਡਰੱਗ ਜਿਹੜਾ ਲੈਂਦੇ ਆ, ਉਹਨਾਂ ਦੇ ਡੋਪ ਟੈਸਟ ਹੋਣੇ ਚਾਹੀਦੇ। ਤੁਸੀਂ ਚਾਹੁੰਦੇ ਹੋ ਕਿ ਡੋਪ ਟੈਸਟ ਹੋਣੇ ਚਾਹੀਦੇ ਜੀ ਉਹਨਾਂ ਦੇ?
ਵੀ ਮੈਂ ਨਹੀਂ ਕਹਿੰਦਾ, ਕਿਉਂਕਿ ਧਾਰਮਿਕ ਮਾਮਲੇ 'ਚ ਮੇਰਾ ਕੋਈ ਦਖਲ ਨਹੀਂ ਹੈ। ਇਹ ਸ਼੍ਰੋਮਣੀ ਕਮੇਟੀ ਜਵਾਬ ਦੇ, ਉਹ ਜਵਾਬ ਦੇਵੇ।
ਇੱਕ ਲਾਸਟ ਸਵਾਲ ਹੈ ਡਾਕਟਰ ਸਾਹਿਬ, ਅੱਜ ਇੱਕ ਕਿਸਾਨ ਦੀ ਮੌਤ ਹੋਈ ਆ ਜੀ BJP ਦੀ ਰੈਲੀ ਦੇ ਦੌਰਾਨ, ਕਿਸ ਤਰ੍ਹਾਂ ਵੇਖਦੇ ਹੋ ਇਸ?
ਮੈਂ ਉਹਨੂੰ ਬਹੁਤ ਦੁਖਾਂਤ ਸਮਝਦਾ ਹੈ ਕਿ ਕਿਸਾਨ ਆਪਣੀ ਡਿਊਟੀ ਦੇ ਉੱਪਰ ਸ਼ਹੀਦ ਹੋਇਆ, ਮੈਂ ਤੇ ਗੱਲ ਕਹਾਂਗਾ, ਔਰ ਕਿਸਾਨ ਆਪਣੀ ਮੰਗਾਂ ਵਾਸਤੇ ਹੈ, ਲੇਕਿਨ ਬੇਸ਼ਰਮੀ ਦਾ ਇਸ ਹੱਦ ਤੱਕ ਹੈ ਕਿ ਇਹ ਜਿਹੜੀ ਮੋਦੀ ਸਰਕਾਰ ਹੈ, ਇਹ ਕਿਸਾਨਾਂ ਦੀ ਗੱਲ ਮੰਨਣ ਦੀ ਬਜਾਏ ਇਹਨਾਂ ਤੇ ਹੋਰ ਜ਼ੁਲਮ ਕਰ ਰਹੀ ਹੈ। ਲੋਕ ਇੱਕ ਇੱਕ ਜ਼ੁਲਮ ਦਾ ਜਵਾਬ ਦੇਣਗੇ ਔਰ 2024 ਦੇ ਜਿਹੜੇ ਪਾਰਲੀਮੈਂਟ ਇਲੈਕਸ਼ਨ ਹੋਣ ਜਾ ਰਹੀ ਹੈ, ਇੱਥੇ ਆਮ ਆਦਮੀ ਪਾਰਟੀ, BJP ਔਰ ਅਕਾਲੀ ਦਲ ਤਿੰਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ।
Thank you so much. ਦੱਸ ਦਿਓ ਜਿਹੜੀ ਅੱਜ ਮੀਟਿੰਗ ਕਰਵਾਈ ਗਈ, ਕਿੱਥੇ ਕਰਵਾਈ ਗਈ ਹੈ?
ਨਾਮ ਮੇਰਾ ਸੰਦੀਪ ਸਿੰਘ ਸੰਧੂ ਜੀ, ਵਾਰਡ ਨੰਬਰ 74। ਇਹ ਮੀਟਿੰਗ ਔਜਲਾ ਸਾਹਿਬ ਦੇ ਸੰਬੰਧ 'ਚ ਕਰਾਈ, ਜੋ ਐਮਪੀ ਇਲੈਕਸ਼ਨ 'ਚੋਂ ਖੜੇ ਆ, ਉਹਦੇ ਕਰਕੇ 7-8 ਵਾਰਡਾਂ ਦੀ ਮੀਟਿੰਗ ਹੈ।
ਕਿਸ ਤਰ੍ਹਾਂ ਦਾ ਰੁਝਾਨ ਲੋਕਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਜੀ?
ਮਤਲਬ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਜੀ ਲੋਕਾਂ 'ਚ। ਆਮ ਆਦਮੀ ਦੇ ਲੋਕੀ ਇੰਨੇ ਕੁ ਅੱਕ ਚੁੱਕੇ ਆ, ਤੁਸੀਂ ਆਪ ਆਪਣੇ ਅੱਖੀਂ ਵੇਖਿਆ ਹੈ।
ਬੀਤੇ ਸਮੇਂ ਵੀ ਤੁਹਾਡੇ ਵੱਲੋਂ ਕੋਈ ਰੈਲੀ ਕਰਵਾਈ ਗਈ ਸੀ, ਬਹੁਤ ਸਾਰੇ ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਸ਼ਾਮਲ ਕਰਵਾਏ ਗਏ ਸੀ, ਕੀ ਕਹਿਣਾ ਚਾਹੋਗੇ ਉਸ ਬਾਰੇ?
ਹਾਂਜੀ ਜੀ, ਅਸੀਂ ਘੱਟ ਤੋਂ ਘੱਟ ਜੀ ਕੋਟ ਖਾਲਸਾ 100 ਤੋਂ ਵੱਧ ਪਰਿਵਾਰ ਅਸੀਂ ਆਮ ਆਦਮੀ ਦੇ ਜਿਹੜੇ ਕਾਂਗਰਸ 'ਚ ਸ਼ਾਮਲ ਕਰਾਏ ਸੀ। ਮਤਲਬ ਉਦੋਂ ਵੀ ਤੁਹਾਡੇ ਸਾਹਮਣੇ ਇਹ ਤੋਂ ਵੱਧ ਇਕੱਠ ਸੀ ਸਾਡੇ ਕੋਟ ਖਾਲਸਾ।
ਤੇ ਹੋਰ ਵੀ ਆਮ ਆਦਮੀ ਪਾਰਟੀ ਦੇ ਲੋਕ ਜਿਹੜੇ ਨੇ ਸ਼ਾਮਲ ਹੋ ਸਕਦੇ ਨੇ ਜੀ?
ਹਾਂਜੀ ਜੀ, ਅਸੀਂ ਇਹਨਾਂ ਕੁਝ ਥੋੜ੍ਹੇ ਸਮੇਂ ਦੇ ਵਿੱਚ 10 ਦਿਨਾਂ ਦੇ ਵਿੱਚ ਵਿੱਚ ਇੱਕ ਵੱਡਾ ਇਕੱਠ ਰੱਖਾਂਗੇ ਕੋਟ ਖਾਲਸਾ, ਉਹ 'ਚ ਅਸੀਂ ਜਿੰਨੇ ਵੀ ਵੱਧ ਤੋਂ ਵੱਧ ਪਰਿਵਾਰ ਆ ਆਮ ਆਦਮੀ ਅਕਾਲੀ BJP ਦੀ ਅਸੀਂ ਸ਼ਾਮਲ ਕਰਾਵਾਂਗੇ।
ਇਹ ਲੱਗੀ ਕੀ ਲੱਗਦਾ ਹੈ ਕਿ ਜਿੱਤ ਨਿਸ਼ਚਿਤ ਨਜ਼ਰ ਆ ਰਹੀ ਹੈ ਗੁਰਜੀਤ ਸਿੰਘ ਔਜਲਾ ਦੀ?
ਮੈਂ 100% ਜੀ।
ਔਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਖਾਸ ਕਰਕੇ ਕੋਟ ਖਾਲਸਾ ਤੇ ਤੁਹਾਡੇ ਹਲਕੇ ਦੇ ਲੋਕਾਂ ਨੂੰ?
ਅਪੀਲ ਇਹੋ ਹੀ ਆ ਜੀ, ਜੇ ਆਪਾਂ ਆਪਣਾ ਸੰਵਿਧਾਨ ਬਚਾਉਣਾ ਵਾ ਤੇ ਮੋਦੀ ਸਰਕਾਰ ਨੂੰ ਸੁੱਟਣਾ ਪਊਗਾ। ਉਹਦੇ ਲਈ ਆਪਾਂ ਨੂੰ ਕਾਂਗਰਸ ਸਭ ਤੋਂ ਵੱਡੀ ਕਾਂਗਰਸ ਪਾਰਟੀ ਹੈ, ਇਸ ਤੋਂ ਵੱਡੀ ਕੋਈ ਹੋਰ ਪਾਰਟੀ ਨਹੀਂ ਹੈਗੀ। ਇਹ ਕਿ ਬਹੁਤ ਹੀ 47 ਤੋਂ ਬਾਅਦ ਕਾਂਗਰਸ ਦਾ ਵਜੂਦ ਰਿਹਾ ਤੇ ਕਦੀ ਵੀ ਇਹ ਕਦੀ ਸੰਵਿਧਾਨ ਨੂੰ ਖਤਰਾ ਨਹੀਂ ਹੋਇਆ ਜੋ ਇਹਨਾਂ ਦੇ ਰਾਜ 'ਚ ਹੋਇਆ। ਚਲੋ ਅੰਕਲ ਜੀ।
ਕੀ ਕਹਿਣਾ ਚਾਹੋਗੇ, ਨੌਜਵਾਨ ਕਿੰਨਾ ਕੁ ਸਹਿਯੋਗ ਦਿੰਦੇ ਹੋਏ ਨਜ਼ਰ ਆ ਰਹੇ ਜੀ, ਖਾਸ ਤੌਰ ਤੇ ਸਰਦਾਰ ਗੁਰਜੀਤ ਸਿੰਘ ਔਜਲਾ ਨਾਲ?
ਵੇਖੋ ਜੀ, ਤੁਸੀਂ ਪਿਛਲੀ 8 ਵਾਰਡਾਂ ਦੀ ਜਿਹੜੀ ਵੈਸਟ ਦੀ ਹੋਈ ਮੀਟਿੰਗ, ਉਹਦੇ ਵਿੱਚ ਵੀ ਘੱਟ ਤੋਂ ਘੱਟ 2 ਤੋਂ 2.5 ਹਜ਼ਾਰ ਬੰਦਾ ਸੀ। ਸਿਰਫ ਇਹ ਕੋਈ ਰੈਲੀ ਟਾਈਪ ਨਹੀਂ ਸੀ, ਇਹ ਇੱਕ ਬੂਥ ਦੇ ਜਿਹੜੇ ਬੂਥ ਦੇ ਕੈਂਡੀਡੇਟ ਆ, ਜਿਹੜੇ ਬੂਥਾਂ ਨੂੰ ਸਾਂਭਦੇ ਆ, ਉਹਨਾਂ ਦੀ ਵੀ ਇੱਕ ਮੀਟਿੰਗ ਕਰਾਈ ਗਈ ਆ। ਇਹ ਵੈਸਟ ਦੇ ਵਿੱਚ ਦੂਜੀ ਮੀਟਿੰਗ ਕਰਾਈ ਗਈ ਆ। ਤੁਸੀਂ ਉਤਸ਼ਾਹ ਵੇਖ ਸਕਦੇ ਹੋ। ਜੇ ਰੈਲੀ ਕਰਾਉਣੀ ਹੋਈ ਤੇ ਇਹ ਤੇ ਹਜ਼ਾਰਾਂ ਦਾ ਇਕੱਠ ਦੇ ਵਿੱਚ ਹੋਊਗੀ, ਜਦ ਕਿ ਇਹ ਇੱਕ 8-8 ਮੀਟਿੰਗਾਂ ਨੂੰ 4 ਬਲਾਕਾਂ ਦੇ ਵਿੱਚ ਵੰਡਿਆ ਗਿਆ। ਜਿਹੜੀ 8 ਵਾਰਡਾਂ ਦੀ ਮੀਟਿੰਗ ਪਹਿਲਾਂ ਕਰਾਈ ਗਈ ਸੀ, 8 ਵਾਰਡਾਂ ਦੀ ਹੁਣ ਕਰਾਈ ਆ।
ਨੌਜਵਾਨਾਂ 'ਚ ਕਿੰਨਾ ਕੁ ਉਤਸ਼ਾਹ ਹੈ?
ਨੌਜਵਾਨਾਂ 'ਚ ਉਤਸ਼ਾਹ ਤੁਸੀਂ ਵੇਖ ਹੀ ਰਿਹਾ ਜੀ। ਇਹ ਇਸ ਵਾਰੀ ਵੱਧ ਤੋਂ ਵੱਧ ਨੌਜਵਾਨਾਂ ਦਾ ਯੋਗਦਾਨ ਰਹੇਗਾ ਤੇ ਰਾਹੁਲ ਗਾਂਧੀ ਜੀ ਦੀ ਇੱਕ ਤਰਫਾ ਗੱਠਜੋੜ ਦੀ ਸਰਕਾਰ ਬਣੂਗੀ ਤੇ ਮੋਦੀ ਦੇ ਜਿਹੜੇ ਝੂਠੇ ਪਲੰਦੇ ਆ, ਉਹ ਐਰਕੀ ਚਕਨਾ ਚੂਰ ਹੋਣਗੇ। ਜਿਹੜਾ 400 ਦਾ ਇਕੱਠ ਕਹਿ ਰਿਹਾ, 400 ਦੀਆਂ ਸੀਟਾਂ ਇਹ 140 ਤੇ ਸਿਮਟ ਕੇ ਰਹਿ ਜਾਣਗੀਆਂ।
ਆਮ ਆਦਮੀ ਪਾਰਟੀ ਦੇ ਲੋਕ ਜਦੋਂ ਸ਼ਾਮਿਲ ਹੁੰਦੇ ਨੇ, ਕੀ ਉਹਨਾਂ ਦੇ ਮਨ 'ਚ ਮਲਾਲ ਹੁੰਦਾ? ਤੁਹਾਡੇ ਨਾਲ ਗੱਲਬਾਤ ਹੁੰਦੀ ਹੈ ਜਦੋਂ?
ਵੇਖੋ ਜੀ, ਆਮ ਆਦਮੀ ਦੇ ਪਾਰਟੀ ਤੋਂ 2 ਸਾਲਾਂ ਤੋਂ ਲੋਕ ਅੱਕ ਚੁੱਕੇ ਆ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਝੂਠਾਂ ਦੀ ਸਰਕਾਰ ਆ, ਇਹਨਾਂ ਦੇ ਕੋਈ ਕੰਮ ਤੇ ਹੋਇਆ ਨਹੀਂ। ਜੇ ਇਹਨਾਂ ਕੋ ਇੰਨਾ ਹੀ ਕੁਝ ਹੁੰਦਾ ਤੇ 2002 ਸਾਲ ਹੋ ਗਏ ਆ ਤੇ ਕਾਰਪੋਰੇਸ਼ਨ ਦੀਆਂ ਚੋਣਾਂ ਨਾ ਕਰਾਉਂਦੇ। ਇਹਨਾਂ ਨੂੰ ਪਤਾ ਵਾ ਵੀ ਸਾਡਾ ਵਜੂਦ ਖਤਮ ਹੋ ਚੁੱਕਿਆ। ਇਹ ਪਹਿਲੀ ਵਾਰ ਤੇ ਲਾਸਟ ਟਾਈਮ ਆਏ ਆ ਪੰਜਾਬ ਦੇ ਵਿੱਚ, ਗਾਂਹ ਦੇ ਇਹਨਾਂ ਦਾ ਕੋਈ ਵਜੂਦ ਨਹੀਂ ਰਹੇਗਾ ਜੀ ਪੰਜਾਬ।